ਅਸੀਂ ਇਸ ਵਕਤ ਅੰਮ੍ਰਿਤਸਰ ਦੇ ਉਸ ਇਤਿਹਾਸਿਕ ਜਗ੍ਹਾ ਤੇ ਮੌਜੂਦ ਹਾਂ, ਜਿਸ ਜਗ੍ਹਾ ਤੋਂ ਪਹਿਲੀ ਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਬਿਜਲੀ ਗਈ ਸੀ। ਜੀ ਹਾਂ, ਅਸੀਂ ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਤੇ, ਉਸ ਇਤਿਹਾਸਿਕ ਬਿਜਲੀ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਵੱਡੀਆਂ ਵੱਡੀਆਂ ਟਰਬਾਈਨਾਂ ਲੱਗੀਆਂ ਹੋਈਆਂ ਨੇ, ਮਸ਼ੀਨਾਂ ਲੱਗੀਆਂ ਹੋਈਆਂ ਨੇ। ਇਤਿਹਾਸ ਵੀ ਜਾਣਕਾਰੀ ਤੁਹਾਨੂੰ ਦਿਆਂਗੇ ਕਿ ਇਸ ਜਗ੍ਹਾ ਤੇ ਜਿਹੜੀਆਂ ਮਸ਼ੀਨਾਂ ਲੱਗੀਆਂ ਨੇ, ਕਿਹਦੇ ਵੱਲੋਂ ਲਵਾਈਆਂ ਗਈਆਂ ਨੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਟਰਬਾਈਨਾਂ ਦਿਖਾ ਦਿੰਦੇ ਹਾਂ, ਮਸ਼ੀਨਾਂ ਦਿਖਾ ਦਿੰਦੇ ਹਾਂ ਤੇ ਇਹ ਵੀ ਜਾਣਕਾਰੀ ਦਿਆਂਗੇ ਕਿ ਇਹ ਕਿਸ ਦੇ ਰਾਜ ਭਾਗ ਦੇ ਵਿੱਚ ਲੱਗੀਆਂ ਸਨ। ਤਾਂ ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ, ਇੱਕ ਨਜ਼ਰ ਪਾਓ, ਇਸ ਜਗ੍ਹਾ ਤੇ ਇੰਗਲੈਂਡ ਲਿਖਿਆ ਹੋਇਆ। ਤਾਂ ਧਿਆਨ ਨਾਲ ਦੇਖੋ ਤੁਸੀਂ, ਇੰਗਲੈਂਡ ਲਿਖਿਆ ਹੋਇਆ। ਹਾਲਾਂਕਿ ਇਹ ਗਾਰਡਰ ਜਿਹੜਾ ਪੁੱਠਾ ਲੱਗਿਆ ਹੋਇਆ ਹੈ, ਅੱਗੇ ਵੀ ਝਾਤ ਮਾਰੋਗੇ ਤਾਂ ਉੱਥੇ ਵੀ ਇੰਗਲੈਂਡ ਲਿਖਿਆ ਹੋਇਆ, ਯਾਨੀ ਕਿ ਤੁਸੀਂ ਇਹ ਸਮਝ ਸਕਦੇ ਹੋ ਕਿ ਇਹ ਕਿੰਨਾ ਖਾਲਸ ਲੋਹਾ ਹੈ ਜਿਹੜਾ ਅਜੇ ਤੱਕ ਬਰਕਰਾਰ ਹੈ। ਤਾਂ ਵੱਡੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਟਰਬਾਈਨਾਂ ਲੱਗੀਆਂ ਹੋਈਆਂ ਨੇ, ਜਨਰੇਟਰ ਲੱਗੇ ਹੋਏ ਨੇ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿਆਂਗੇ। ਇੱਕ ਵਾਰ ਉੱਪਰ ਚੜ੍ਹ ਕੇ ਵੀ ਤੁਹਾਨੂੰ ਦਿਖਾਣਾ ਕਿ ਕਿਸ ਤਰੀਕੇ ਦਾ ਇੱਕ ਵਿਊ ਹੈਗਾ, ਕਿਉਂਕਿ ਇਤਿਹਾਸਿਕ ਜਗ੍ਹਾ ਜਿਹੜੀ ਹੈ, ਉਹ ਇਹ ਦੱਸਿਆ ਜਾਂਦਾ ਹੈ ਕਿ ਰਾਜਾ ਬਿਕਰਮ ਸਿੰਘ ਹੋਣਾਂ ਦੇ ਰਾਜ ਭਾਗ ਦੇ ਵਿੱਚ ਇਹ ਮਸ਼ੀਨਾਂ ਲੱਗੀਆਂ ਸਨ। ਤਾਂ ਉਸ ਸਮੇਂ ਦੇ ਦੌਰਾਨ ਰਾਜਾ ਬਿਕਰਮ ਸਿੰਘ ਹੋਣਾਂ ਨੇ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ 50 ਰੁਪਏ ਜਮ੍ਹਾਂ ਕਰਵਾਏ ਸਨ ਤਾਂ ਕਿ ਇਸ ਦੀ ਜਿਹੜੀ ਹੈ ਸ਼ੁਰੂਆਤ ਹੋ ਸਕੇ। ਤਾਂ ਉਸ ਸਮੇਂ ਦੇ ਦੌਰਾਨ ਇਹ ਤੁਸੀਂ ਦੇਖੋ ਕਿੱਡੀਆਂ ਵੱਡੀਆਂ ਵੱਡੀਆਂ ਜਿਹੜੀਆਂ ਨੇ ਟਰਬਾਈਨਾਂ ਲੱਗੀਆਂ ਹੋਈਆਂ ਨੇ। ਤਾਂ ਸਭ ਤੋਂ ਪਹਿਲਾਂ ਇਹ ਤੁਹਾਨੂੰ ਜਾਣਕਾਰੀ ਦੇ ਦਾਂ ਕਿ ਮੇਰੇ ਪਿੱਛੇ ਤੁਸੀਂ ਜੋ ਨਹਿਰ ਦੇਖ ਰਹੇ ਹੋ, ਉਸ ਜਗ੍ਹਾ ਤੋਂ ਪਾਣੀ ਜਿਹੜਾ ਸੀ ਇੱਧਰ ਆਉਂਦਾ ਸੀ। ਤਾਂ ਇੱਥੇ ਦੇਖੋ ਗੇਟ ਬਣੇ ਹੋਏ ਨੇ, ਇੱਕ, ਦੋ, ਤਿੰਨ, ਚਾਰ, ਪੰਜ। ਤਾਂ ਇਹ ਪੰਜਾਂ ਗੇਟਾਂ ਤੋਂ ਹੁੰਦਾ ਹੋਇਆ ਪਾਣੀ ਜਿਹੜਾ ਹੈ ਇਹ ਮਸ਼ੀਨਾਂ ਦੇ ਵੱਲ ਜਾਂਦਾ ਸੀ। ਤਾਂ ਇਹ ਮਸ਼ੀਨਾਂ ਤੁਸੀਂ ਵੇਖੋ, ਟਰਬਾਈਨਾਂ ਜਿਹੜੀਆਂ ਸਨ, ਇੱਥੋਂ ਪਾਣੀ ਜਿਹੜਾ ਲੰਘਦਾ ਸੀ ਤਾਂ ਲੰਘ ਕੇ ਅੱਗੇ ਜਨਰੇਟਰ ਲੱਗੇ ਹੋਏ ਨੇ ਤੇ ਅੱਗੇ ਜਨਰੇਟਰ ਜਦੋਂ ਘੁੰਮਦੇ ਸਨ ਤਾਂ ਬਿਜਲੀ ਪੈਦਾ ਕਰਦੇ ਸਨ। ਉਸ ਸਮੇਂ ਦੇ ਦੌਰਾਨ ਰਾਜਾ ਬਿਕਰਮ ਸਿੰਘ ਹੋਣਾਂ ਨੇ ਜਦੋਂ ਇਹ ਪ੍ਰੋਜੈਕਟ ਸ਼ੁਰੂ ਕਰਵਾਇਆ ਸੀ ਤਾਂ ਇਸ ਪ੍ਰੋਜੈਕਟ ਦੇ ਵਿੱਚ ਕਈ ਅੜਚਨਾਂ ਵੀ ਆਈਆਂ ਸਨ। ਤਾਂ ਉਸ ਸਮੇਂ ਦੇ ਦੌਰਾਨ ਕਈ ਗੱਲਾਂ ਇਹ ਸਾਹਮਣੇ ਨਿਕਲ ਕੇ ਆਈਆਂ ਸਨ ਕਿ ਇਹ ਪ੍ਰੋਜੈਕਟ ਜਿਹੜਾ ਉਹ ਨਹੀਂ ਸ਼ੁਰੂ ਹੋਣਾ ਚਾਹੀਦਾ। ਉਹਦੇ ਪਿੱਛੇ ਕਾਰਨ ਕੀ ਸੀ, ਉਹਦੇ ਬਾਰੇ ਵੀ ਜਾਣਕਾਰੀ ਦਿਆਂਗੇ, ਇਤਿਹਾਸ ਬਾਰੇ ਜਾਣਕਾਰੀ ਦਿਆਂਗੇ, ਲੇਕਿਨ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਹੈ ਕੀ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿ ਸਭ ਤੋਂ ਥੱਲੇ ਤੁਸੀਂ ਜਿਹੜੇ ਗੇਟ ਦੇਖ ਰਹੇ ਹੋ, ਇਹ ਗੇਟ ਨੇ ਜਿੱਥੋਂ ਪਾਣੀ ਲੰਘਦਾ ਸੀ। ਇਸ ਜਗ੍ਹਾ ਤੋਂ ਪਾਣੀ ਉਸ ਸਮੇਂ ਦੇ ਦੌਰਾਨ ਇਹ ਗੇਟ, ਗਰਾਰੀਆਂ ਲੱਗੀਆਂ ਹੋਈਆਂ ਨੇ, ਉੱਪਰ ਪਟਾ ਲੱਗਿਆ ਹੁੰਦਾ ਸੀ, ਤਾਂ ਇਹ ਗੇਟ ਬਣੇ ਹੋਏ ਨੇ। ਜਦੋਂ ਪਾਣੀ ਇਸ ਜਗ੍ਹਾ ਤੋਂ ਜਿੰਨਾ ਚਾਹੀਦਾ ਹੁੰਦਾ ਸੀ, ਉਦੋਂ ਇਸ ਜਗ੍ਹਾ ਤੋਂ ਪਾਣੀ ਲਿਆ ਜਾਂਦਾ ਸੀ। ਤਾਂ ਜਦੋਂ ਇਸ ਦੀ ਲੋੜ ਨਹੀਂ ਸੀ ਹੁੰਦੀ ਤਾਂ ਇਹ ਗਰਾਰੀਆਂ ਉੱਤੋਂ ਘੁਮਾ ਕੇ ਤਾਂ ਇਹ ਗੇਟ ਬੰਦ ਕਰ ਦਿੱਤੇ ਜਾਂਦੇ ਸਨ। ਤਾਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਦੇਖੋ ਕਿੱਡੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਹੈਗੀਆਂ ਨੇ। ਤਾਂ ਉਸ ਦੌਰਾਨ ਤੁਸੀਂ ਸੋਚੋ ਕਿ ਪਹਿਲੀ ਵਾਰੀ ਜਦੋਂ ਅੰਮ੍ਰਿਤਸਰ ਦੇ ਵਿੱਚ ਬਿਜਲੀ ਆਈ ਹੋਏਗੀ ਤਾਂ ਕਿਸ ਤਰੀਕੇ ਦਾ ਮਾਹੌਲ ਹੋਏਗਾ। ਲੋਕ, ਮਤਲਬ ਪਹਿਲੀ ਵਾਰੀ ਜਦੋਂ ਬਿਜਲੀ ਆਈ ਹੋਏਗੀ ਤਾਂ ਕਿਸ ਤਰੀਕੇ ਦੇ ਲੋਕ ਜਿਹੜੇ ਨੇ ਉਹ ਸੋਚ ਰਹੇ ਹੋਣਗੇ ਕਿ ਵਾਕਈ ਯਾਰ ਬਿਜਲੀ ਆ ਸਕਦੀ ਹੈ, ਜਦੋਂ ਪਹਿਲੀ ਵਾਰ ਬਲਬ ਜਗਿਆ ਹੋਏਗਾ। ਤਾਂ ਇਹ ਦੇਖੋ, ਤਾਂ 1896 ਦੇ ਵਿੱਚ ਫਰੀਦਕੋਟ ਦੇ ਰਾਜਾ ਬਿਕਰਮ ਸਿੰਘ ਨੇ ਜਨਰੇਟਰ ਤੇ ਇੰਜਣ ਦਿੱਤੇ ਸਨ ਕੋਇਲੇ ਤੇ ਚੱਲਣ ਵਾਲੇ, ਜਿਸ ਤੋਂ ਬਾਅਦ 1897 ਦੇ ਵਿੱਚ ਬਿਜਲੀ ਦੀ ਸਪਲਾਈ ਜਿਹੜੀ ਉਹ ਸ਼ੁਰੂ ਹੋ ਗਈ ਸੀ। ਤਾਂ ਸ਼੍ਰੀ ਦਰਬਾਰ ਸਾਹਿਬ ਬਿਜਲੀ ਬਾਅਦ ਵਿੱਚ ਗਈ ਸੀ। ਸਭ ਤੋਂ ਪਹਿਲਾਂ ਬਿਜਲੀ ਸਰੋਵਰ ਦੇ ਕਿਨਾਰੇ ਤੇ ਲੰਗਰ ਹਾਲ ਦੇ ਵਿੱਚ ਗਈ ਸੀ, ਪਰਕਰਮਾ ਦੇ ਵਿੱਚ ਗਈ ਸੀ, ਕਿਉਂਕਿ ਉਸ ਵੇਲੇ ਇੱਕ ਰੌਲਾ ਵੀ ਪਿਆ ਸੀ ਕਿ ਜਿਹੜੀ ਬਿਜਲੀ ਹੈ ਉਹ ਪੱਛਮੀ ਹੈ ਤੇ ਸ਼੍ਰੀ ਹਰਿਮੰਦਰ ਸਾਹਿਬ ਜਿਹੜਾ ਹੈ ਉਹ ਪੂਰਬੀ ਹੈ। ਤਾਂ ਕੁਝ ਪਾਠੀਆਂ, ਗ੍ਰੰਥੀਆਂ ਤੇ ਐਂ ਕਹਿ ਲਓ ਕਿ ਪਟਨਾ ਸਾਹਿਬ ਦੇ ਕੁਝ ਹਜੂਰ ਸਾਹਿਬ ਦੇ ਜਥੇਦਾਰਾਂ ਨੇ ਇਸ ਦਾ ਜਿਹੜਾ ਵਿਰੋਧ ਵੀ ਕੀਤਾ ਸੀ, ਜੋ ਕਿ ਇਹ ਨਹੀਂ ਸੀ ਕਰਨਾ ਚਾਹੀਦਾ। ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਇਸ ਪਿੱਛੇ ਉਹਨਾਂ ਨੇ ਕਾਰਨ ਇਹ ਦੱਸਿਆ ਸੀ ਕਿ ਇਸ ਦੇ ਨਾਲ ਬਿਜਲੀ ਦਾ ਬਿੱਲ ਵੀ ਵੱਧ ਆਏਗਾ, ਖਰਚੇ ਵੀ ਵੱਧ ਹੋਣਗੇ ਤੇ ਨਾਲ ਦੇ ਨਾਲ ਬਿਜਲੀ ਫਿਟਿੰਗ ਹੋਣ ਦੇ ਨਾਲ ਆਕਾਰ ਸੁੰਦਰਤਾ ਦੇ ਵਿੱਚ ਵੀ ਫਰਕ ਪਏਗਾ। ਤਾਂ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਦੇਖੋ ਕਿੱਡੀਆਂ ਵੱਡੀਆਂ ਮਸ਼ੀਨਾਂ ਕਿਸ ਤਰੀਕੇ ਦੇ ਨਾਲ ਫਿੱਟ ਕੀਤੀਆਂ ਹੋਣਗੀਆਂ ਕਿ ਅੱਜ ਦੇਖੋ, ਅੱਜ ਦੇ ਸਮੇਂ ਦੇ ਵਿੱਚ ਕੁਝ ਅਜਿਹਾ ਲੋਹਾ ਵੀ ਹੈਗਾ ਹੈ ਜਿਹੜਾ ਕਿ ਚੋਰੀ ਕਰਕੇ ਲੋਕ ਲੈ ਵੀ ਗਏ ਨੇ। ਲੇਕਿਨ ਦੇਖੋ ਤਸਵੀਰਾਂ, ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਪ੍ਰੋਜੈਕਟ ਜਿਹੜਾ ਸੀ ਉਹ ਬਣਿਆ ਹੋਇਆ ਸੀ। ਤਾਂ ਇਤਿਹਾਸ ਬਾਰੇ ਵੀ ਜਿਹੜੀ ਉਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਰਾਜਾ ਬਿਕਰਮ ਸਿੰਘ ਹੋਣਾਂ ਨੇ ਇਸ ਪ੍ਰੋਜੈਕਟ ਨੂੰ ਤਿਆਰ ਕੀਤਾ ਸੀ। ਉਸ ਸਮੇਂ ਦੇ ਦੌਰਾਨ ਜਿੰਨਾ ਵੀ ਸਾਰਾ ਖਰਚਾ ਆਇਆ ਸੀ, ਉਹ ਰਾਜਾ ਬਿਕਰਮ ਸਿੰਘ ਹੋਣਾਂ ਨੇ ਦਿੱਤਾ ਸੀ। ਤਕਰੀਬਨ ਕਿਹਾ ਜਾਂਦਾ ਕਿ ਉਸ ਸਮੇਂ ਦੇ ਦੌਰਾਨ 25,000 ਰੁਪਏ ਦਾ ਖਰਚਾ ਜਿਹੜਾ ਸੀ ਉਹ ਇਸ ਦੇ ਵਿੱਚ ਆਇਆ ਸੀ, ਜੋ ਸਾਰਾ ਖਰਚਾ ਜਿਹੜਾ ਸੀ ਫਰੀਦਕੋਟ ਦੇ ਰਾਜਾ ਬਿਕਰਮ ਸਿੰਘ ਹੋਣਾਂ ਨੇ ਦਿੱਤਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਫਰੀਦਕੋਟ ਦੇ ਰਾਜਾ ਉਸ ਟਾਈਮ ਪੰਜਾਬ ਐਂਡ ਸਿੰਧ ਬੈਂਕ 'ਚ ਉਹਨਾਂ ਨੇ ਇਸ ਪ੍ਰੋਜੈਕਟ ਨੂੰ ਸ਼ੁਰੂ ਕਰਵਾਉਣ ਦੇ ਲਈ 50 ਰੁਪਏ ਜਮ੍ਹਾਂ ਕਰਵਾਏ ਸਨ। ਉਸ ਟਾਈਮ ਤੇ ਇੱਕ ਸਬ ਕਮੇਟੀ ਵੀ ਬਣੀ ਹੋਈ ਸੀ, ਜਿਸ ਨੂੰ ਰੋਸ਼ਨੀ ਕਮੇਟੀ ਕਿਹਾ ਜਾਂਦਾ ਸੀ। ਉਦੋਂ ਉਸ ਵੇਲੇ ਸੁੰਦਰ ਸਿੰਘ ਮਜੀਠੀਆ ਪ੍ਰਧਾਨ ਚੁਣੇ ਗਏ ਸਨ। ਉਸ ਟਾਈਮ ਤੇ ਇੱਕ ਸਬ ਕਮੇਟੀ ਵੀ ਬਣੀ ਸੀ, ਜਿਸ ਨੂੰ ਰੋਸ਼ਨੀ ਕਮੇਟੀ ਕਿਹਾ ਜਾਂਦਾ ਸੀ। ਉਹਦੇ 'ਚ ਸੁੰਦਰ ਸਿੰਘ ਮਜੀਠੀਆ ਪ੍ਰਧਾਨ ਚੁਣੇ ਗਏ ਸਨ। ਉਸ ਤੋਂ ਬਾਅਦ ਫੈਸਲਾ ਕੀਤਾ ਗਿਆ ਤਾਂ ਫਿਰ ਜਾ ਕੇ ਬਿਜਲੀ ਚਲਾਈ ਗਈ ਸੀ। ਉਸ ਸਮੇਂ ਦੇ ਖੰਭਿਆਂ ਦੇ ਖਰਚਾ ਜਿਹੜਾ ਕਹਿ ਸਕਦੇ ਹਾਂ ਅਸੀਂ, ਫਿਟਿੰਗ ਦਾ ਖਰਚਾ, ਖੰਭਿਆਂ ਦਾ ਖਰਚਾ, ਉਸ ਸਮੇਂ ਜਿੰਨਾ ਵੀ ਇਸ ਦੀ ਜਿੰਨੀ ਵੀ ਕੀਮਤ ਬਣਦੀ ਸੀ, ਉਹ ਸਾਰੀ ਫਰੀਦਕੋਟ ਦੇ ਰਾਜਾ ਬਿਕਰਮ ਸਿੰਘ ਹੋਣਾਂ ਨੇ ਦਿੱਤੀ ਸੀ। ਤਾਂ 15 ਅਪ੍ਰੈਲ 1897 ਨੂੰ ਜਿਹੜਾ ਖਰਚਾ ਸੀ ਇਸ ਪ੍ਰੋਜੈਕਟ ਦਾ, 25,000 ਰੁਪਏ ਖਰਚਾ ਸੀ, ਉਹ ਫਰੀਦਕੋਟ ਦੇ ਰਾਜੇ ਨੇ ਦਿੱਤਾ ਸੀ। ਤਾਂ ਤੁਸੀਂ ਉੱਪਰ ਤਸਵੀਰਾਂ ਤੇ ਤੁਹਾਨੂੰ ਦਿਖਾਵਾਂਗੇ ਤੇ ਝਾਤ ਮਾਰੋ ਤੁਸੀਂ ਇੱਕ, ਇਹ ਫੱਟਿਆਂ ਦੀ, ਇਹ ਬਾਲਿਆਂ ਦੀ ਜਿਹੜੀ ਛੱਤ ਪਈ ਹੋਈ ਸੀ। ਤਾਂ ਪਹਿਲਾਂ ਇਸ ਦੀ ਜਿਹੜੀ ਛੱਤ ਸੀ ਉਹ ਕਾਫੀ ਟੁੱਟ ਚੁੱਕੀ ਸੀ, ਲੇਕਿਨ ਇਸ ਦੀ ਰੈਨੋਵੇਸ਼ਨ ਕੀਤੀ ਗਈ ਹੈ। ਤਾਂ ਇੱਕ ਪਾਸੇ ਤੁਹਾਨੂੰ ਹੋਰ ਤਸਵੀਰ ਸਾਂਝੀ ਕਰਾਂਗੇ। ਇਹ ਤਸਵੀਰ ਦੇਖੋ, ਇਹ ਖੰਭੇ ਲੱਗੇ ਹੋਏ ਨੇ, ਲੋਹੇ ਦੇ ਖੰਭੇ ਨੇ। ਇਸ ਦੇ ਉੱਪਰ ਜਿਹੜਾ ਤੁਸੀਂ ਇਹ ਬਣਿਆ ਹੋਇਆ ਦੇਖੋ, ਇੱਥੇ ਟਰਾਂਸਫਾਰਮ ਲੱਗੇ ਹੁੰਦੇ ਸਨ। ਤਾਂ ਉੱਤੇ ਤੁਸੀਂ ਘੁੱਗੀਆਂ ਦੇਖ ਸਕਦੇ ਹੋ ਜਿਹੜੀਆਂ ਲੱਗੀਆਂ ਹੋਈਆਂ ਨੇ, ਤਾਂ ਉੱਥੋਂ ਤਾਰਾਂ ਪੈ ਕੇ ਜਿਹੜਾ ਇਸ ਦੇ ਵਿੱਚ ਲੱਗੀਆਂ ਹੁੰਦੀਆਂ ਸਨ। ਤਾਂ ਇਹ ਥੱਲੇ ਜਿਹੜੀ ਸਪੋਰਟ ਦੇਣ ਦੇ ਲਈ ਇਹ ਬਣਾਏ ਹੋਏ ਆ ਐਂਗਲ ਜਿਹੜੇ ਤੁਸੀਂ ਦੇਖ ਸਕਦੇ ਹੋ, 1, 2, 3, 4, 5 ਤੇ 6 ਤੇ ਇੱਕ 7 ਤੇ ਇੱਕ 8 ਐਂਗਲ ਹੈਗੇ ਨੇ ਔਰ ਅੱਠਾਂ ਐਂਗਲਾਂ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਇੱਕੋ ਐਂਗਲ ਰਹਿ ਚੁੱਕਾ ਹੈ।
ਯਾਨੀ ਕਿ ਤੁਸੀਂ ਇਹ ਦੇਖ ਸਕਦੇ ਹੋ ਕਿ ਇੱਥੇ ਜਿੰਨਾ ਵੀ ਲੋਹਾ ਲੱਗਿਆ ਹੋਇਆ, ਖਾਲਸ ਲੋਹਾ ਲੱਗਿਆ ਹੋਇਆ, ਤੇ ਇਸ ਨੂੰ ਕਈ ਚੋਰਾਂ ਵੱਲੋਂ ਤੁਸੀਂ ਕਹਿ ਸਕਦੇ ਹੋ ਚੋਰੀ ਵੀ ਕੀਤਾ ਜਾ ਚੁੱਕਿਆ ਹੈ, ਕਿਉਂਕਿ ਅਣਗਹਿਲੀ ਹੋਈ ਹੈ। ਤੇ ਇੱਕ ਪਾਸੇ ਹੋਰ ਤਸਵੀਰ ਤੁਹਾਨੂੰ ਸਾਂਝੀ ਕਰਾਂਗੇ। ਇਹ ਦੇਖੋ, ਇਹ ਜਨਰੇਟਰ ਲੱਗੇ ਹੋਏ ਨੇ, ਵੱਡੇ ਵੱਡੇ ਜਨਰੇਟਰ ਨੇ ਔਰ ਇਸ ਦੇ ਵਿੱਚ ਜਿੰਨਾ ਵੀ ਤਾਂਬਾ ਹੈਗਾ ਸੀ ਉਹ ਚੋਰਾਂ ਵੱਲੋਂ ਚੋਰੀ ਕਰ ਲਿੱਤਾ ਗਿਆ ਹੈ, ਲੇਕਿਨ ਅਜੇ ਵੀ ਲੋਹਾ ਜਿਹੜਾ ਹੈ ਉਸੇ ਤਰੀਕੇ ਦੇ ਨਾਲ ਕਾਇਮ ਹੈ। ਤੁਸੀਂ ਇਹ ਦੇਖੋ, ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ ਇਹ ਪ੍ਰੋਜੈਕਟ ਹੈ ਔਰ ਅੱਜ ਵੀ ਉਸੇ ਤਰੀਕੇ ਦੇ ਨਾਲ ਹੀ ਕਾਇਮ ਹੈ। ਹੁਣ ਤਾਂ ਫਿਲਹਾਲ ਇਹਦੀ ਵਰਤੋਂ ਜਿਹੜੀ ਹੈ ਉਹ ਫੋਟੋ ਸ਼ੂਟ ਦੇ ਲਈ ਅੱਜਕੱਲ ਕੀਤੀ ਜਾਂਦੀ ਹੈ। ਤੁਸੀਂ ਇੱਥੇ ਆਏ ਵੀ ਹੋਵੋਗੇ, ਤੁਸੀਂ ਇੱਥੇ ਫੋਟੋ ਸ਼ੂਟ ਵੀ ਕਰਾਇਆ ਹੋਏਗਾ, ਲੇਕਿਨ ਤੁਹਾਨੂੰ ਇਸ ਦੇ ਇਤਿਹਾਸ ਬਾਰੇ ਜਾਣਕਾਰੀ ਨਹੀਂ ਹੈ। ਇਤਿਹਾਸ ਕੀ ਹੈ? ਰਾਜਾ ਫਰੀਦਕੋਟ ਦੇ ਰਾਜਾ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਪ੍ਰੋਜੈਕਟ ਸ਼ੁਰੂ ਕਰਵਾਇਆ ਗਿਆ ਸੀ। ਪਹਿਲੀ ਵਾਰ ਬਿਜਲੀ ਉਦੋਂ ਆਈ ਸੀ, ਤਾਂ ਉਸ ਇਤਿਹਾਸ ਦੇ ਨਾਲ ਤੁਹਾਨੂੰ ਜਾਣੂ ਕਰਾ ਰਹੇ ਹਾਂ। ਕੁਝ ਲੋਕਾਂ ਨੂੰ ਇਤਿਹਾਸ ਪਤਾ ਹੈ, ਕੁਝ ਲੋਕਾਂ ਨੂੰ ਇਤਿਹਾਸ ਦੇ ਬਾਰੇ ਜਾਣਕਾਰੀ ਨਹੀਂ ਹੈ। ਤਾਂ ਇਹ ਵੇਖੋ, ਇੱਕ, ਦੋ ਤੇ ਇੱਕ ਤਿੰਨ, ਇਹ ਤਿੰਨ ਜਿਹੜੇ ਜਨਰੇਟਰ ਲੱਗੇ ਹੋਏ ਨੇ, ਇਸ ਜਗ੍ਹਾ ਤੋਂ ਪਾਣੀ ਜਿਹੜਾ ਸੀ ਇਹਨਾਂ ਜਨਰੇਟਰਾਂ ਦੇ ਰਾਹੀਂ ਜਿਹੜਾ ਇਹ ਬਿਜਲੀ ਪੈਦਾ ਹੁੰਦੀ ਸੀ। ਇਹ ਦੇਖੋ, ਇਹ ਗਰਾਰੀਆਂ ਘੁੰਮਦੀਆਂ ਸਨ ਇੱਥੋਂ, ਇੱਥੋਂ ਗਰਾਰੀਆਂ ਘੁੰਮਦੀਆਂ ਸਨ। ਇਹ ਕਿੱਡੇ ਵੱਡੇ ਵੱਡੇ ਜਿਹੜੇ ਨੇ ਉਹ ਲੱਗੇ ਹੋਏ ਪ੍ਰੋਜੈਕਟ ਨੇ। ਇਹ ਦੇਖੋ, ਪਾਣੀ ਜਦੋਂ ਲੰਘਦਾ ਸੀ ਇਸ ਜਗ੍ਹਾ ਤੋਂ ਤਾਂ ਇੱਥੇ ਗਰਾਰੀਆਂ ਘੁੰਮਦੀਆਂ ਸਨ, ਤਾਂ ਇੱਥੋਂ ਉਸ ਟਰਾਂਸਫਾਰਮ ਜਿੱਥੇ ਸਾਹਮਣੇ ਲੱਗੇ ਹੋਏ ਟਰਾਂਸਫਾਰਮ ਨੇ ਉੱਥੋਂ ਬਿਜਲੀ ਪੈਦਾ ਹੁੰਦੀ ਸੀ। ਤਾਂ ਉਸ ਸਮੇਂ ਦੇ ਦੌਰਾਨ ਜੇਕਰ ਅਸੀਂ ਗੱਲ ਕਰੀਏ 1930 ਦੇ ਵਿੱਚ ਮੁਕੰਮਲ ਤੌਰ ਤੇ ਪੂਰੇ ਅੰਮ੍ਰਿਤਸਰ ਨੂੰ ਜਿਹੜਾ ਹੈ ਬਿਜਲੀ ਜਾ ਚੁੱਕੀ ਸੀ। ਤਾਂ ਇੱਕ ਤਸਵੀਰ ਜਿਹੜੀ ਅਸੀਂ ਸਾਂਝੀ ਕੀਤੀ, ਤਾਂ ਇੱਕ ਹੋਰ ਜਾਣਕਾਰੀ ਤੁਹਾਨੂੰ ਸਾਂਝੀ ਕਰ ਦਿੰਨੇ ਆ ਕਿ ਉਸ ਸਮੇਂ ਦੇ ਦੌਰਾਨ ਜੇਕਰ ਅਸੀਂ ਤਾਂ ਉਸ ਸਮੇਂ ਦੇ ਦੌਰਾਨ ਅਸੀਂ ਗੱਲ ਕਰੀਏ ਇਸ ਪ੍ਰੋਜੈਕਟ ਤੋਂ ਪਹਿਲਾਂ ਕੀ ਸੀ। ਇਸ ਪ੍ਰੋਜੈਕਟ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਘਿਓ ਦੇ ਦੀਵੇ ਜਗਦੇ ਸਨ। ਉਸ ਸਮੇਂ ਇਹ ਵੀ ਕਿਹਾ ਜਾਂਦਾ ਸੀ ਕਿ ਉਸ ਦੀ ਦੁਰਗੰਧ ਨਹੀਂ ਹੁੰਦੀ, ਤਾਂ ਉਸ ਕਰਕੇ ਰੋਸ਼ਨੀ ਉਹਨਾਂ ਦੇ ਕਾਰਨ ਹੁੰਦੀ ਸੀ, ਤਾਂ ਘਿਓ ਦੇ ਦੀਵੇ ਜਗਦੇ ਸਨ। ਤੇ ਲੇਕਿਨ ਜਦੋਂ ਇਸ ਪ੍ਰੋਜੈਕਟ ਨੂੰ ਸ਼ੁਰੂ ਕੀਤਾ ਗਿਆ, ਇਸ ਪ੍ਰੋਜੈਕਟ ਤੋਂ ਬਾਅਦ ਜਿਹੜੀ ਮੁਕੰਮਲ ਤੌਰ ਤੇ ਬਿਜਲੀ ਜਿਹੜੀ ਸੀ ਉਦੋਂ ਪਰਕਰਮਾ ਦੇ ਵਿੱਚ, ਲੰਗਰ ਹਾਲ ਦੇ ਵਿੱਚ ਗਈ ਸੀ। ਤਾਂ ਉਸ ਤੋਂ ਬਾਅਦ ਜਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੂਰੇ ਪੂਰਨ ਤੌਰ ਤੇ ਉੱਤੇ ਬਿਜਲੀ ਗਈ ਸੀ। ਤਾਂ ਇੱਕ ਪਾਸੇ ਝਾਤ ਤੁਸੀਂ ਇਹ ਵੀ ਮਾਰੋ ਤੇ ਆ ਪਿੱਛੇ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿਖਾਣਾ ਚਾਹਾਂਗਾ ਕਿ ਇੱਥੇ ਹੁਣ ਪ੍ਰੋਜੈਕਟ ਜਿਹੜਾ ਬਣਾਇਆ ਗਿਆ ਨਵਾਂ, ਇਸ ਦੀ ਉਸਾਰੀ ਕੀਤੀ ਗਈ ਹੈ। ਤਾਂ ਬੜੇ ਵਧੀਆ ਤਰੀਕੇ ਦੇ ਨਾਲ ਇਹ ਹੱਟ ਬਣਾਏ ਗਏ ਨੇ, ਇੱਥੇ ਜਗ੍ਹਾ ਬਣਾਈ ਗਈ ਹੈ, ਇੱਥੇ ਕਈ ਜਿਹੜੇ ਸ਼ਾਮ ਨੂੰ ਆ ਕੇ ਸੈਰ ਵੀ ਕਰਦੇ ਨੇ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿ ਕਿੱਡਾ ਸੋਹਣਾ ਇਸ ਚੀਜ਼ ਨੂੰ ਬਣਾ ਦਿੱਤਾ ਹੈ। ਪਹਿਲਾਂ ਜੇਕਰ ਹੁਣ ਤੋਂ 1-2 ਸਾਲ ਪਹਿਲਾਂ ਦੀ ਪਿੱਛੇ ਦੀ ਗੱਲ ਕਰੀਏ ਤਾਂ ਪਿੱਛੇ ਕੁਝ ਵੀ ਨਹੀਂ ਸੀ ਇਸ ਜਗ੍ਹਾ ਦੇ ਉੱਤੇ, ਸਿਰਫ ਇਹੀ ਜਗ੍ਹਾ ਹੁੰਦੀ ਸੀ। ਔਰ ਪੁਰਾਣਾ ਇਤਿਹਾਸ ਜਿਹੜਾ ਆ ਉਸ ਨੂੰ ਦੇਖਦਿਆਂ ਹੋਇਆਂ ਇਸ ਦੀ ਰੈਨੋਵੇਸ਼ਨ ਕੀਤੀ ਗਈ ਹੈ। ਇੱਕ ਬੰਨੇ ਬਾਹਰ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਕਿ ਆਖਿਰਕਾਰ ਹੋਰ ਜਾਣਕਾਰੀ ਜਿਹੜੀ ਹੈ ਅਗਰ ਸਾਨੂੰ ਮਿਲਦੀ ਹੈ ਤਾਂ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਬਾਹਰ ਦੀਆਂ ਤਸਵੀਰਾਂ ਵੀ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਕਿ ਬਾਹਰ ਬਿਲਕੁਲ ਇੱਕ ਵਾਰ ਬਾਹਰ ਦੀ ਵੀ ਜਿਹੜੀ ਤਸਵੀਰ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਆਖਿਰਕਾਰ ਬਾਹਰ ਦਾ ਕੀ ਮਾਹੌਲ ਹੈ, ਕਿਉਂਕਿ ਹੁਣ ਤਾਂ ਰੈਨੋਵੇਸ਼ਨ ਕੀਤਾ ਗਿਆ ਹੈ, ਨਵੇਂ ਤਰੀਕੇ ਦੇ ਨਾਲ ਸਾਰਾ ਇੱਥੇ ਬਣਾ ਦਿੱਤਾ ਗਿਆ ਹੈ। ਪਹਿਲਾਂ ਤੇ ਇੱਥੇ ਬਿਲਕੁਲ ਕੁਝ ਵੀ ਨਹੀਂ ਸੀ, ਲੇਕਿਨ ਹੁਣ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਦਾ ਸਾਰਾ, ਉਹ ਦੇਖੋ ਤੁਸੀਂ, ਹੱਟ ਬਣਾਇਆ ਗਿਆ ਹੈ ਔਰ ਕਈ ਇੱਥੇ ਬੈਂਚਸ ਜਿਹੜੇ ਨੇ ਉਹ ਬਣਾ ਦਿੱਤੇ ਗਏ ਨੇ, ਹੱਟ ਬਣਾਇਆ ਹੋਇਆ ਹੈ, ਇੱਥੇ ਝੂਲੇ ਲਗਾ ਦਿੱਤੇ ਗਏ ਨੇ, ਬੱਚੇ ਜਦੋਂ ਆਉਂਦੇ ਨੇ ਤੇ ਇੱਥੇ ਖੇਡਦੇ ਨੇ। ਇਸ ਤਰੀਕੇ ਦਾ ਇਹ ਪ੍ਰੋਜੈਕਟ ਜਿਹੜਾ ਹੈ ਉਹ ਬਣਿਆ ਹੋਇਆ ਹੈ। ਤਸਵੀਰ ਇੱਕ ਤੁਸੀਂ ਦੇਖੋ, ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਕਿ ਉਸ ਸਮੇਂ ਦੇ ਦੌਰਾਨ ਰਾਜਾ ਬਿਕਰਮ ਸਿੰਘ ਜਿਹੜੇ ਨੇ, ਉਹਨਾਂ ਦਾ ਵੀ ਇਤਿਹਾਸ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਿਕਰਮ ਸਿੰਘ ਜਿਹੜੇ ਨੇ ਉਹ ਧਾਰਮਿਕ ਵਿਚਾਰਾਂ ਵਾਲੇ ਸਨ। ਉਸ ਸਮੇਂ ਦੇ ਦੌਰਾਨ ਉਹ ਕਈ ਭਾਸ਼ਾਵਾਂ ਜਾਣਦੇ ਸਨ। ਤਾਂ ਫਰੀਦਕੋਟ ਦੇ ਵਿੱਚ ਜਿਹੜੀ ਪਹਿਲੀ ਲਾਈਨ ਰੇਲਵੇ ਦੀ ਵਿਛੀ ਸੀ, ਉਹ ਵੀ ਇਹਨਾਂ ਦੇ ਰਾਜ ਭਾਗ ਵੇਲੇ ਦੀ ਵਿਛੀ ਹੋਈ ਸੀ। ਤਾਂ ਕਾਫੀ ਉਹਨਾਂ ਨੇ ਆਪਣੇ ਸਮੇਂ ਦੇ ਦੌਰਾਨ, ਆਪਣੇ ਕਾਰਜਕਾਲ ਦੇ ਦੌਰਾਨ ਕਾਫੀ ਪ੍ਰੋਜੈਕਟ ਜਿਹੜੇ ਸਨ ਉਹ ਬਣਾਏ ਸਨ ਤੇ ਉਹਨਾਂ ਦੇ ਰਾਜ ਭਾਗ ਸਮੇਂ ਕਿਸ ਤਰੀਕੇ ਦਾ ਮਾਹੌਲ ਹੈਗਾ ਸੀ, ਉਹ ਵੀ ਤੁਹਾਨੂੰ ਜਾਣਕਾਰੀ ਦਿਆਂਗੇ। ਇੱਕ ਤਸਵੀਰ ਜਿਹੜੀ ਇਹ ਵੀ ਤੁਹਾਨੂੰ ਦਿਖਾਣਾ ਚਾਹਾਂਗੇ ਕਿ ਦੇਖੋ ਬੱਚਿਆਂ ਦੇ ਲਈ, ਬੱਚਿਆਂ ਦੇ ਖੇਡਣ ਦੇ ਲਈ ਕਿਸ ਤਰੀਕੇ ਦੇ ਨਾਲ ਝੂਲੇ ਜਿਹੜੇ ਨੇ ਉਹ ਲੱਗੇ ਹੋਏ ਨੇ। ਤਾਂ ਜਦੋਂ ਰਾਜਾ ਵਜ਼ੀਰ ਸਿੰਘ ਜਿਹੜੇ ਨੇ ਧਾਰਮਿਕ ਤੀਰਥ ਯਾਤਰਾ ਤੇ ਚਲੇ ਗਏ ਸਨ, ਤਾਂ ਉਸ ਤੋਂ ਬਾਅਦ ਜਿੰਨਾ ਵੀ ਫਰੀਦਕੋਟ ਦੀ ਰਿਆਸਤ ਦਾ ਰਾਜ ਭਾਗ ਸੀ ਉਹ ਜਦੋਂ ਉਹਨਾਂ ਦਾ ਦੇਹਾਂਤ ਹੋਇਆ, ਉਹ ਪੂਰੇ ਹੋਏ, ਤਾਂ ਉਦੋਂ 32 ਕੁ ਸਾਲ ਦੇ ਹੋਣੇ ਨੇ ਜਦੋਂ ਉਹਨਾਂ ਨੇ ਗੱਦੀ ਸੰਭਾਲੀ ਸੀ। ਤਾਂ ਜੇ ਉਸ ਵੇਲੇ ਰਾਜ ਤਿਲਕ ਵੇਲੇ ਵੱਡੇ ਵੱਡੇ ਫੌਜੀ ਅਫਸਰ ਤੇ ਪਟਿਆਲੇ ਵਾਲੇ ਕਿ ਆਪਣੇ ਰਾਜ ਦੇ ਵਿੱਚ ਇਹਨਾਂ ਕੋਟਕਪੂਰਾ ਤੇ ਫਰੀਦਕੋਟ ਦੇ ਵਿੱਚ ਮੰਡੀਆਂ ਵੀ ਬਣਾਈਆਂ ਸਨ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿ ਬੱਚਿਆਂ ਦੇ ਲਈ ਜਿਹੜੇ ਨੇ ਝੂਲੇ ਬਣਾਏ ਗਏ ਨੇ। ਤਾਂ ਇਹ ਪ੍ਰੋਜੈਕਟ ਜਿਹੜਾ ਸੀ ਇਹ ਕਾਫੀ ਪੁਰਾਣਾ ਪ੍ਰੋਜੈਕਟ ਹੈ। ਜਦੋਂ ਰਾਜਾ ਬਿਕਰਮ ਸਿੰਘ ਹੋਣਾਂ ਨੇ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਸੀ ਤਾਂ ਇਹੀ ਸੋਚ ਕੇ ਕੀਤੀ ਸੀ ਕਿ ਪੂਰੇ ਅੰਮ੍ਰਿਤਸਰ ਨੂੰ ਜਿਹੜਾ ਬਿਜਲੀ ਮਿਲੇਗੀ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਪਹਿਲੀ ਵਾਰ ਇਸ ਜਗ੍ਹਾ ਤੋਂ ਬਿਜਲੀ ਗਈ ਸੀ। ਤਾਂ ਉਸ ਸਮੇਂ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਕੀ ਹੋਏਗਾ ਜਦੋਂ ਪਹਿਲੀ ਵਾਰ ਬਲਬ ਜਗਿਆ ਹੋਏਗਾ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਇਸ ਜਗ੍ਹਾ ਤੋਂ ਪਹਿਲੀ ਵਾਰ ਬਿਜਲੀ ਗਈ ਸੀ। ਤਾਂ ਇਸ ਇਤਿਹਾਸਿਕ ਜਗ੍ਹਾ ਤੇ ਅਸੀਂ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਉਸ ਸਮੇਂ ਦੇ ਦੌਰਾਨ ਰਾਜਾ ਬਿਕਰਮ ਸਿੰਘ ਹੋਣਾਂ ਨੇ 50 ਰੁਪਏ ਮਹਿਜ਼ ਪੰਜਾਬ ਐਂਡ ਸਿੰਧ ਬੈਂਕ 'ਚ ਜਮ੍ਹਾਂ ਕਰਵਾਏ ਸਨ। ਉਦੋਂ ਜਾ ਕੇ ਇਸ ਦੀ ਉਸਾਰੀ, ਯਾਨੀ ਕਿ ਇਸ ਦਾ ਕੰਮ ਜਿਹੜਾ ਸੀ ਉਹ ਸ਼ੁਰੂ ਹੋ ਗਿਆ ਸੀ। ਤਾਂ ਅਜੇ ਵੀ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਲੋਹਾ ਹੈ ਉਹ ਬਰਕਰਾਰ ਹੈਗਾ। ਤੁਸੀਂ ਆਪ ਦੇਖ ਸਕਦੇ ਹੋ ਕਿ ਇੰਗਲੈਂਡ ਤੋਂ ਇਹ ਲੋਹਾ ਜਿਹੜਾ ਸੀ ਉਹ ਮੰਗਵਾਇਆ ਗਿਆ ਸੀ, ਇਸ ਜਗ੍ਹਾ ਦੇ ਉੱਤੇ ਇਹ ਬਿਜਲੀ ਘਰ ਬਣਿਆ ਸੀ। ਤਾਂ ਇਸੇ ਤਰੀਕੇ ਦੇ ਨਾਲ ਹੀ ਅਸੀਂ ਤੁਹਾਨੂੰ ਹੋਰ ਵੀਡੀਓ ਦਿਖਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ।